ਲਗਾਤਾਰ ਆਵਾਜ਼ ਚੁੱਕੀ ਜਾ ਰਹੀ ਹੈ ਕਿ ਬੰਦੀ ਸਿੰਘ ਜਿਹੜੇ ਨੇ ਉਹ ਰਿਹਾ ਕੀਤੇ ਜਾਣ, ਪੰਥਕ ਮੁੱਦੇ ਨੇ ਜਿਹੜੇ ਉਹ ਹੱਲ ਕੀਤੇ ਜਾਣ। ਅਗਰ ਜੇ ਗੱਲ ਕੀਤੀ ਜਾਵੇ ਜਨਵਰੀ ਦੇ ਵਿੱਚ ਮੋਰਚਾ ਸਟਾਰਟ ਹੁੰਦਾ ਤਾਂ ਫਿਰ ਜਨਵਰੀ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਹੈ। ਠੰਡ ਪੈ ਰਹੀ ਹੈ ਕੜਾਕੇ ਦੀ, ਬਜ਼ੁਰਗ ਬੈਠੇ ਹੋਏ ਨੇ, ਪਰ ਬਜ਼ੁਰਗਾਂ ਨੂੰ ਭੁੱਖ ਹੜਤਾਲ ਕਰਨੀ ਪੈ ਰਹੀ ਹੈ। ਇਹ ਕਹਿਣਾ ਪੈ ਰਿਹਾ ਕਿ ਅਸੀਂ ਭੁੱਖ ਹੜਤਾਲ ਤੇ ਬੈਠੇ ਹਾਂ, ਸਾਡੇ ਬੰਦੀ ਸਿੰਘ ਨੇ ਜਿਹੜੇ ਰਿਹਾ ਕਰ ਦੇਵੋ। ਬਾਪੂ ਲਾਭ ਸਿੰਘ ਹੋਰਾਂ ਦੀ ਗੱਲ ਕਰ ਰਿਹਾ ਮੈਂ। ਕੜਾਕੇ ਦੀ ਠੰਡ ਪੈ ਰਹੀ ਹੈ, ਇੱਥੇ ਬੈਠੇ ਹੋਏ ਨੇ ਭਾਈ ਜਸਵਿੰਦਰ ਸਿੰਘ ਜੀ ਬੈਠੇ ਹੋਏ ਨੇ, ਤਾਂ ਭਾਈ ਸਰਬਜੀਤ ਸਿੰਘ ਜੀ ਬੈਠੇ ਹੋਏ ਨੇ, ਨਿਹੰਗ ਸਿੰਘ ਸਾਰੇ ਬੈਠੇ ਹੋਏ ਨੇ। ਅਸੀਂ ਗੱਲਬਾਤ ਕਰਾਂਗੇ ਕਿ ਬਜ਼ੁਰਗਾਂ ਨੂੰ ਕਿਉਂ ਭੁੱਖ ਹੜਤਾਲ ਕਰਨੀ ਪੈਂਦੀ ਹੈ। ਇਸ ਤੋਂ ਪਹਿਲਾਂ ਵੀ ਬਹੁਤ ਸਿੰਘਾਂ ਨੇ ਜਿਹੜੀ ਹੈ ਭੁੱਖ ਹੜਤਾਲ ਰੱਖੀ ਬੰਦੀ ਸਿੰਘਾਂ ਦੇ ਵਾਸਤੇ, ਪਰ ਜਿਹੜੀ ਹਕੂਮਤ ਹੈ ਕਹਿੰਦੇ ਉਹ ਮੰਨਦੀ ਨਜ਼ਰ ਨਹੀਂ ਆਉਂਦੀ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਸਵਿੰਦਰ ਜੀ, ਜਿਸ ਤਰੀਕੇ ਦੇ ਨਾਲ ਬਾਪੂ ਲਾਭ ਸਿੰਘ ਹੋਰਾਂ ਨੇ ਭੁੱਖ ਹੜਤਾਲ ਰੱਖੀ ਹੋਈ ਹੈ, ਸ਼ੁਰੂਆਤ ਕੀਤੀ ਹੈ, ਕੀ ਲੱਗਦਾ ਹੈ ਕਿ ਸਿੱਖਾਂ ਦੇ ਵਿੱਚ ਭੁੱਖ ਹੜਤਾਲ ਨੂੰ ਪਹਿਲਾਂ ਕਿਵੇਂ ਦੇਖਿਆ ਜਾਵੇ ਤੇ ਇਹ ਭੁੱਖ ਹੜਤਾਲ ਰੱਖਣ ਦਾ ਫਿਰ ਕਾਰਨ ਕੀ ਬਣ ਗਿਆ ਕਿ ਇਸ ਤਰੀਕੇ ਦੇ ਨਾਲ ਇੰਨਾ ਲੰਬਾ ਸਮਾਂ ਹੋ ਗਿਆ ਅੱਜ ਇਹ ਹੜਤਾਲ ਕਰਨੀ ਪੈ ਰਹੀ ਹੈ ਭੁੱਖ ਹੜਤਾਲ?
ਦੇਖੋ ਜੀ, ਤੁਹਾਡੇ ਦੋ ਸਵਾਲ ਨੇ, ਮੈਂ ਉਹਨਾਂ ਨੂੰ ਕਲੀਅਰ ਕਰਾਂਗਾ, ਗੋਲ ਨਹੀਂ ਕਰਾਂਗਾ। ਇੱਕ ਤੇ ਸਵਾਲ ਇਹ ਹੈ ਕਿ ਜਿਹੜੀ ਭੁੱਖ ਹੜਤਾਲ ਹੈ ਵੀ ਕਿਉਂ ਰੱਖਣੀ ਪਈ ਹੈ, ਤੇ ਇੱਕ ਕਿ ਅਸੀਂ ਰੱਖ ਸਕਦੇ ਹਾਂ ਕਿ ਨਹੀਂ ਰੱਖ ਸਕਦੇ। ਦੋ ਗੱਲਾਂ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਇੱਕ ਸਾਲ ਹੋ ਗਿਆ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਚੰਡੀਗੜ੍ਹ ਦੀ ਬਰੋਹਾਂ ਦੇ ਉੱਤੇ ਬੈਠੇ ਹਾਂ। ਇੱਥੇ ਮੀਂਹ, ਹਨੇਰੀ, ਝੱਖੜ, ਸਾਰੀਆਂ ਰੁੱਤਾਂ ਨੇ ਜਿਹੜੀਆਂ ਛੇ ਪੰਜਾਬ 'ਚ ਆਉਂਦੀਆਂ ਨੇ, ਉਹ ਦੇਖ ਲਈਆਂ ਨੇ। ਪਰ ਜਿਹੜੀ ਪੰਜਾਬ ਸਰਕਾਰ ਹੈ ਤੇ ਕੇਂਦਰ ਸਰਕਾਰ ਹੈ, ਦੋਵੇਂ ਸਰਕਾਰਾਂ ਦੋਵੇਂ ਸਰਕਾਰਾਂ ਨੇ ਜਿਸ ਤਰੀਕੇ ਨਾਲ ਬੰਦੀ ਸਿੰਘਾਂ ਦੀ ਰਿਹਾਈ ਕਰਨੀ ਚਾਹੀਦੀ ਸੀ, ਨਹੀਂ ਕੀਤੀ। ਕੁਛ ਕੁ ਸਿੰਘ ਸਾਡੇ ਜਿਹੜੇ ਨੇ ਉਹ ਪੱਕੇ ਤੌਰ ਤੇ ਕਹਿ ਸਕਦੇ ਹਾਂ ਕਿ ਉਹ ਰਿਹਾ ਕੀਤੇ ਨੇ। ਬਾਕੀਆਂ ਦੀ ਰਿਹਾਈ ਵੀ ਜਿਹੜੀ ਕਰਨੀ ਉਹਨਾਂ ਲਈ ਵੱਡੀ ਗੱਲ ਨਹੀਂ ਸੀ। ਜਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦੇ ਇਨਸਾਫ ਦੀ ਗੱਲ ਆਉਂਦੀ ਹੈ, ਉਹ ਵੀ ਅਮੈਂਡਮੈਂਟ ਕਰਨੀ ਸੰਵਿਧਾਨ ਦੇ ਵਿੱਚ ਉਹ ਕੋਈ ਬਹੁਤ ਵੱਡੀ ਗੱਲ ਨਹੀਂ ਸੀ ਉਹ ਵੀ। ਤੇ ਬਹਿਬਲ ਕਲਾਂ ਗੋਲੀਕਾਂਡ ਦੇ ਦੌਰਾਨ ਸਾਡੇ ਜਿਹੜੇ ਸਿੱਖ ਨੌਜਵਾਨ ਨੇ ਉਹਨਾਂ ਦੇ ਛਾਤੀਆਂ ਦੇ ਵਿੱਚ ਚੁਣ ਚੁਣ ਕੇ ਗੋਲੀਆਂ ਜਿਹੜੀ ਪੁਲਿਸ, ਪੰਜਾਬ ਪੁਲਿਸ ਦੇ ਅਫਸਰਾਂ ਨੇ ਮਾਰੀਆਂ ਨੇ ਜਾਂ ਜਿਨ੍ਹਾਂ ਨੇ ਆਰਡਰ ਕੀਤੇ ਸੀਗੇ ਗੋਲੀਆਂ ਮਾਰਨ ਦੇ, ਉਹਨਾਂ ਦੇ ਖਿਲਾਫ ਵੀ ਉਸ ਤਰੀਕੇ ਨਾਲ ਕਾਰਵਾਈ ਹੋਈ। ਜੇ ਕਾਰਵਾਈ ਹੋਈ ਹੈ ਮਾੜੀ ਮੋਟੀ, ਉਹ ਦਿਖਾਵੇ ਮਾਤਰ ਹੋਈ ਹੈ। ਉਹ ਕੁਝ ਪੁਲਿਸ ਅਫਸਰਾਂ ਨੂੰ ਜੇਲ੍ਹ ਭੇਜਿਆ ਗਿਆ, ਉਹ ਚਾਰ ਦਿਨ ਬਾਅਦ ਜ਼ਮਾਨਤਾਂ ਲੈ ਕੇ ਬਾਹਰ ਆ ਗਏ। ਫਿਰ ਵੀ ਫਿਰ ਇਨਸਾਫ ਤੇ ਕੋਈ ਵੀ ਨਹੀਂ ਮਿਲਿਆ। ਤੇ ਤਿੰਨ ਸੌ ਅਠਾਈ ਸਰੂਪਾਂ ਦੀ ਵੀ ਗੱਲ ਹੈ। ਸੋ ਇਹ ਸਾਰੀ ਗੱਲਾਂ ਨੂੰ ਲੈ ਕੇ ਅਸੀਂ ਇੱਕ ਸਾਲ ਤੋਂ ਲਗਾਤਾਰ ਸਰਕਾਰ ਦੇ ਸਾਹਮਣੇ ਮੰਗਾਂ ਨੂੰ ਰੱਖ ਕੇ ਪੀਸਫੁਲੀ ਤਰੀਕੇ ਦੇ ਨਾਲ ਸੰਘਰਸ਼ ਕਰ ਰਹੇ ਹਾਂ, ਪਰ ਕਿਸੇ ਤਰੀਕੇ ਦਾ ਹੁਣ ਤੱਕ ਸਾਨੂੰ ਕੋਈ ਜਿੱਦਾਂ ਦਾ ਇਨਸਾਫ ਮਿਲਣਾ ਚਾਹੀਦਾ, ਜਿੱਦਾਂ ਦੀ ਰਿਹਾਈਆਂ ਹੋਣੀ ਚਾਹੀਦੀਆਂ ਸੀਗੀਆਂ, ਉਹ ਨਹੀਂ ਹੋਈਆਂ। ਉਲਟਾ ਜਿਹੜਾ ਮੁਲਕ ਦਾ ਗ੍ਰਹਿ ਮੰਤਰੀ ਹੈ, ਉਹ ਹੰਕਾਰ ਦੇ ਵਿੱਚ ਆ ਕੇ ਜਿਹੜੀ ਆਪਣੀ ਜਿਹੜੀ ਭਾਸ਼ਾ ਏ ਉਹ ਸਿੱਖਾਂ ਦੇ ਖਿਲਾਫ ਇਸ ਤਰੀਕੇ ਨਾਲ ਵਰਤ ਰਿਹਾ ਕਿ ਜਿਵੇਂ ਮਤਲਬ ਉਹ ਹਮੇਸ਼ਾ ਲਈ ਉਸ ਕੁਰਸੀ ਤੇ ਰਹੂਗਾ। ਪਰ ਸਿੱਖਾਂ ਨੇ ਜਿਹੜੀਆਂ ਸਰਕਾਰਾਂ ਨੇ ਉਹ ਬੜੀਆਂ ਲਾਹੀਆਂ ਨੇ, ਇਹ ਸਿੱਖ ਹਿਸਟਰੀ ਦੱਸਦੀ ਹੈ। ਤੇ ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਜਿਹੜੀ ਸਾਡੀ ਕੌਮ ਦੇ ਯੋਧੇ ਨੇ, ਉਹ ਕਹਿੰਦੇ ਨੇ ਕਿ ਜਿਹੜੀ ਰਿਹਾਈ ਹੈ ਉਹ ਅਸੀਂ ਸਿਰ ਝੁਕਾ ਕੇ ਨਹੀਂ ਲੈਣੀ। ਉਹਨਾਂ ਨੇ ਕੌਮ ਨੂੰ ਵੀ ਮਾਣ ਦਿੱਤਾ ਵਾ ਕਿ ਠੀਕ ਹੈ, ਜਿਹੜੀ ਸਾਡੀ ਕੌਮ ਹੈ ਉਹ ਰਿਹਾਈ ਦੀ ਮੰਗ ਕਰ ਰਹੀ ਹੈ, ਉਹ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਪਰ ਅਸੀਂ ਸਿਰ ਨਹੀਂ ਝੁਕਾਉਣਾ। ਇਹ ਉਸ ਤੋਂ ਵੀ ਵੱਡੀ ਗੱਲ ਹੈ। ਬੇਸ਼ੱਕ ਉਹ ਕਹਿੰਦੇ ਨੇ ਕਿ ਸਾਨੂੰ ਜੇਲ੍ਹ ਦੇ ਵਿੱਚ ਰਹਿਣਾ ਮਨਜ਼ੂਰ ਹੈ, ਪਰ ਸਾਨੂੰ ਜਿਹੜੀ ਆਪਣੀ ਕੌਮ ਦੀ ਆਨ ਬਾਨ ਸ਼ਾਨ ਖਾਲਸਾਈ ਜਾਹੋ ਜਹਾਲ ਉਹਨੂੰ ਅਸੀਂ ਕਾਇਮ ਰੱਖਣਾ। ਸੋ ਇਹ ਬਹੁਤ ਵੱਡੀ ਗੱਲ ਹੈ। ਅਸੀਂ ਸਾਨੂੰ ਆਪਣੇ ਜਿਹੜੇ ਇੱਕ ਹਿਸਟਰੀ ਲਿਖੀ ਜਾਣੀ ਹੈ ਕਿ ਸਰਕਾਰ ਇੱਕ ਆਪਸ਼ਨ ਦੇ ਰਹੀ ਸੀਗੀ ਕਿ ਜੇਕਰ ਤੁਸੀਂ ਸਿੱਧੇ ਅਸਿੱਧੇ ਢੰਗ ਨਾਲ ਸਿਰ ਝੁਕਾਉਂਦੇ ਹੋ ਜਾਂ ਮਾਫੀ ਮੰਗਦੇ ਹੋ ਤੇ ਅਸੀਂ ਰਿਹਾਈ ਕਰ ਦਾਂਗੇ। ਕਿਉਂਕਿ ਇਹ ਬਹੁਤ ਵੱਡੀ ਗੱਲ ਹੈ ਕਿ ਮੁਲਕ ਦਾ ਗ੍ਰਹਿ ਮੰਤਰੀ ਪਾਰਲੀਮੈਂਟ 'ਚ ਇਹ ਗੱਲ ਕਹਿ ਰਿਹਾ ਕਿ ਤੁਹਾਨੂੰ ਰਿਹਾਈ ਦੇ ਦਾਂਗੇ।
ਮਤਲਬ ਸਿੱਧੇ ਤੌਰ ਤੇ ਨਾਰਾਜ਼ਗੀ ਹੈ ਤੁਹਾਡੀ ਕਿ ਸ- ਅ, ਸਾਲ ਬੀਤ ਚੁੱਕਿਆ, ਜਨਵਰੀ ਦੇ ਵਿੱਚ ਬੈਠੇ ਸੀਗੇ, ਜਨਵਰੀ ਫਿਰ ਚੱਲ ਪਈ ਹੈ, ਗਰਮੀ ਹੰਢਾਲੀ, ਧੁੱਪ ਹੰਢਾਲੀ, ਸਿਆਲ ਆ ਗਿਆ, ਹੁਣ ਠੰਡ ਵੀ ਹੰਢਾ ਰਹੇ ਆ, ਉਦੋਂ ਵੀ ਠੰਡ ਸੀਗੀ। ਇਹ ਦਰਦ ਹੈ ਫਿਰ ਤੁਹਾਡੇ ਦੇ ਵਿੱਚ, ਤਾਂ ਕਰਕੇ ਇੱਥੇ ਬੈਠੇ ਹੋ। ਇਹ ਬੇਵਿਸ਼ਵਾਸੀ ਹੋ ਰਹੀ ਹੈ ਤੁਹਾਡੇ ਨਾਲ ਫਿਰ ਇੰਨੇ ਸਮੇਂ ਤੋਂ?
ਦੇਖੋ ਜੀ, ਪੰਜਾਬ ਸਰਕਾਰ ਭਗਵੰਤ ਮਾਨ ਵੱਲੋਂ ਸਾਡੇ ਨਾਲ ਸਮਝੌਤਾ ਹੋਇਆ ਸੀਗਾ ਲਿਖਤੀ ਰੂਪ ਦੇ ਵਿੱਚ। ਇਹਨਾਂ ਨੇ ਸਾਨੂੰ ਵਾਅਦਾ ਕੀਤਾ ਸੀਗਾ ਕਿ ਅਸੀਂ ਦੋ ਤਿੰਨ ਮਹੀਨਿਆਂ ਦੇ ਅੰਦਰ ਕੇਵਲ ਸਾਰੇ ਬੰਦੀ ਸਿੰਘ ਨੇ ਉਹ ਰਿਹਾ ਕਰਵਾ ਦਿਆਂਗੇ। ਠੀਕ ਹੈ, ਉਹ ਸਾਰੀ ਗੱਲਾਂ ਉਹਦੇ ਵਿੱਚ ਤਿੰਨ ਚਾਰ ਸਿੰਘ ਨੇ ਉਹ ਰਿਹਾ ਹੋਏ ਨੇ, ਬਾਕੀਆਂ ਦੀ ਜਿਹੜੀ ਰਿਹਾਈ ਦੀ ਮੰਗ ਹੈ ਉਹ ਉੱਥੇ ਪੈਂਡਿੰਗ ਪਈ ਹੈ, ਕੋਈ ਕੁਝ ਵੀ ਨਹੀਂ ਹੋਇਆ ਬਿਲਕੁਲ। ਇਹ ਫਿਰ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕੇਂਦਰ ਸਰਕਾਰ ਵੀ ਹੈ, ਉਹ ਤੀਹ ਤੀਹ ਸਾਲ ਹੋ ਗਏ ਸਿੰਘਾਂ ਨੂੰ, ਬੱਤੀ ਬੱਤੀ ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਡੱਕਿਆਂ ਨੂੰ, ਉਹਨਾਂ ਨੂੰ ਛੱਡਣ ਦਾ ਨਾਂ ਨਹੀਂ ਲੈ ਰਹੀ। ਉਹਨਾਂ ਨੇ ਕ੍ਰਾਈਮ ਕੀ ਕੀਤਾ? ਇੱਕ ਆਪਣੇ ਪੰਜਾਬ ਦੇ ਉੱਤੇ ਹੋ ਰਹੇ ਜਿਹੜਾ ਹਮਲਾ ਹੈ, ਉਹ ਹਮਲੇ ਦਾ ਸਿਰਫ ਡਿਫੈਂਸ ਹੀ ਕੀਤਾ, ਉਹਦਾ ਬਚਾਅ ਹੀ ਕੀਤਾ। ਕੋਈ ਇਹ ਤਾਂ ਨਹੀਂ ਹੈ ਕਿ ਉਹ ਜਾ ਕੇ ਦੂਜੀ ਸਟੇਟਾਂ 'ਚ ਉਹਨਾਂ ਨੇ ਕਤਲੇਆਮ ਕੀਤਾ ਜਾਂ ਪੰਜਾਬ ਦੇ ਵਿੱਚ ਜਿਹੜੀ ਦੂਜੀ ਕੌਮਾਂ ਨੇ ਉਹਨਾਂ ਦਾ ਕਤਲੇਆਮ। ਦਿਖਾ ਦਿਓ ਕਿਤੇ ਵੀ ਸਿੱਖਾਂ ਨੇ ਇਹ ਕਤਲੇਆਮ ਕੀਤਾ ਹੋਵੇ। ਜੇ ਕਿ ਇਹੋ ਜਿਹੀ ਗੱਲਾਂ ਹੋਈਆਂ ਨੇ, ਉਹ ਭਾਰਤ ਦੀ ਏਜੰਸੀਆਂ ਵੱਲੋਂ ਹੋਈਆਂ ਨੇ। ਉਹ ਹੁਣ ਤਾਂ ਤੁਹਾਡੇ ਸਾਹਮਣੇ ਸਾਰਿਆਂ ਦੀ ਕਿਤਾਬਾਂ ਆ ਗਈਆਂ ਨੇ ਸਾਹਮਣੇ ਕਿ ਆ ਕੰਮ ਜਿਹੜੇ ਹਿੰਦੂਆਂ ਦਾ ਜਿਹੜਾ ਕਤਲੇਆਮ ਹੈ, ਕਈ ਜਗ੍ਹਾ ਬੱਸਾਂ 'ਚ ਤਾਰ ਕੇ ਮਾਰੇ ਗਏ ਨੇ, ਉਹ ਨਾ ਬੱਬਰ ਖਾਲਸਾ ਦਾ ਲੱਗਦਾ ਸੀਗਾ, ਉਹ ਚਿੱਠੀਆਂ ਪਾ ਦਿੰਦੇ ਸੀ, ਕੰਮ ਕਰਾਉਂਦੀ ਸੀ ਇੰਡੀਅਨ ਏਜੰਸੀਜ਼। ਸੋ ਇਹ ਸਾਰੀ ਗੱਲਾਂ ਮਤਲਬ ਅੱਜ ਸਾਹਮਣੇ ਆ ਰਹੀਆਂ ਨੇ ਦੁਨੀਆ ਦੇ ਅੰਦਰ। ਅਮਰੀਕਾ ਦੇਖੋ ਤੁਸੀਂ ਸਿੱਖਾਂ ਦੀ ਗੱਲ ਕਰਨ ਲਈ ਮਜਬੂਰ ਹੋ ਗਿਆ, ਕੈਨੇਡਾ ਅੱਜ ਸਿੱਖਾਂ ਦੀ ਗੱਲ ਮਜਬੂਰ ਕਰ ਰਿਹਾ। ਇਸ ਸਮੇਂ ਮੈਂ ਸਮਝਦਾ ਭਾਰਤ ਸਰਕਾਰ ਬਹੁਤ ਵੱਡੀ ਬੇਵਕੂਫੀ ਕਰ ਰਹੀ ਹੈ, ਜਿਹੜਾ ਸਿੱਖਾਂ ਦੇ ਨਾਲ ਜਿਹੜਾ ਜ਼ੁਲਮ ਹੈ ਉਹ ਬਰਕਰਾਰ ਰੱਖ ਰਹੀ ਹੈ, ਸਾਡੀ ਗੱਲ ਸੁਣਨ ਨੂੰ ਨਹੀਂ ਤਿਆਰ। ਕਿਉਂਕਿ ਅੱਜ ਸਿੱਖ ਮਤਲਬ ਭਾਰਤ ਨੂੰ ਨਹੀਂ, ਪੰਜਾਬ ਨੂੰ ਨਹੀਂ, ਦੁਨੀਆ ਨੂੰ ਮਤਲਬ ਰਾਈਜ਼ ਕਰ ਰਹੇ ਨੇ ਦੁਨੀਆ ਦੇ ਵਿੱਚ।
ਜਸਵਿੰਦਰ ਜੀ, ਬੀਤੇ ਦਿਨਾਂ ਦੇ ਵਿੱਚ ਜਿਵੇਂ ਕਈ ਸਿੰਘ ਪੈਰੋਲ ਦੇ ਵ- ਉੱਤੇ ਆਏ, ਜਗਤਾਰ ਸਿੰਘ ਹਵਾਰਾ ਹੋਰਾਂ ਦਾ ਚੰਡੀਗੜ੍ਹ ਦੇ ਦੋ ਕੇਸ ਸੀਗੇ, ਉਹਨਾਂ ਦੇ ਵਿੱਚੋਂ ਬਰੀ ਹੋਏ।
ਜੀ ਜੀ ਇੱਕ ਮੋਹਾਲੀ ਦਾ ਬਰੀ ਹੋਇਆ।
ਸਰਕਾਰ ਮੋਹਾਲੀ ਦੇ ਮਤਲਬ ਉਹ ਅ, ਜਿਹੜੇ ਕੰਮ ਤਾਂ ਕਰ ਰਹੀ ਹੈ ਫਿਰ ਸਰਕਾਰ, ਤੁਹਾਨੂੰ ਕੀ ਲੱਗਦਾ ਕਿ ਵੀ ਭੁੱਖ ਹੜਤਾਲ ਸਹੀ ਹੈ ਫਿਰ ਰੱਖਣਾ?
ਦੇਖੋ ਜੀ, ਸਰਕਾਰ ਤਾਂ ਇਹ ਦੇਖ ਰਹੀ ਹੈ ਕਿ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਬੰਦੀ ਸਿੰਘਾਂ ਦੀ ਜਿਹੜੀ ਮੂਵਮੈਂਟ ਹੈ ਜਾਂ ਮੋਰਚਾ, ਇਹਨਾਂ ਨੂੰ ਹੌਲੀ ਹੌਲੀ ਕਰਕੇ ਮਤਲਬ ਇੱਥੋਂ ਭਜਾਇਆ ਜਾਵੇ ਜਾਂ ਖਤਮ ਕਰ ਦਿੱਤਾ ਜਾਵੇ, ਜਾਂ ਇਸ ਤਰੀਕੇ ਦੇ ਨਾਲ ਇੱਥੇ ਕੋਈ ਰਾਜਨੀਤੀ ਕੀਤੀ ਜਾਵੇ ਕਿ ਮੋਰਚਾ ਆਪਣੇ ਆਪ ਖਤਮ ਹੋ ਜਾਵੇ। ਅਸੀਂ ਬਹੁਤ ਬਾਜ ਅੱਖ ਰੱਖ ਰਹੇ ਇਹਨਾਂ ਗੱਲਾਂ ਦੇ ਉੱਤੇ, ਬੜੀ ਸੁਹਿਰਦਤਾ ਦੇ ਨਾਲ ਕੰਮ ਕਰ ਰਹੇ ਹਾਂ ਤਾਂ ਕਿ ਜਿਹੜਾ ਸਾਡਾ ਮੋਰਚਾ ਇਹ ਚੱਲਦਾ ਰਹਿਣਾ। ਸਰਕਾਰ ਨੂੰ ਸਰਕਾਰ ਨੇ ਇੱਕ ਗੱਲ ਦੇਖ ਲਈ ਹੈ ਨਾ ਕਿ ਇੱਕ ਸਾਲ ਹੋ ਗਿਆ, ਹਾਲਾਤ ਇੱਥੇ ਕਿਹੋ ਜਿਹੇ ਸਰਕਾਰ ਨੇ ਬਣੇ ਜਾਂ ਬਣਾਏ ਗਏ, ਪਰ ਫਿਰ ਵੀ ਮੋਰਚਾ ਅੱਜ ਉੱਦਾਂ ਹੀ ਚੱਲ ਰਿਹਾ, ਚੱਲਦਾ ਜਗ ਦੀਵਾ ਤਾਂ ਜਗਦਾ ਨਾ। ਸੋ ਇਸ ਕਰਕੇ ਸਰਕਾਰ ਮਜਬੂਰ ਹੋ ਕੇ ਕੁਛ ਨਾ ਕੁਛ ਕਰ ਰਹੀ ਹੈ। ਪਰ ਇੱਕ ਗੱਲ ਹੈ ਨਾ, ਇੰਨਾ ਲੰਮਾ ਸਮਾਂ ਹੋ ਗਿਆ, ਸਾਲ ਹੋ ਗਿਆ, ਪਹਿਲਾਂ ਹੀ ਜਿਹੜੇ ਜੇਲ੍ਹਾਂ ਦੇ ਵਿੱਚ ਸਿੰਘ ਬੱਤੀ ਬੱਤੀ ਸਾਲਾਂ ਤੋਂ ਬੈਠੇ ਨੇ, ਉਹਨਾਂ ਦੀ ਤਾਂ ਇੱਕ ਇੱਕ ਜਿਹੜਾ ਦਿਨ ਹੈ ਜ਼ਿੰਦਗੀ ਦਾ ਉਹ ਬਹੁਤ ਕੀਮਤੀ ਹੈ। ਸੋ ਇਸ ਕਰਕੇ ਸਰ ਅੱਜ ਅੱਗੇ ਜਿਹੜੀ ਗੱਲ ਕਰਦੇ ਤੁਸੀਂ ਭੁੱਖ ਹੜਤਾਲ ਦੀ, ਇਹ ਸਾਰੀ ਗੱਲਾਂ ਦੇਖਦੇ ਬਾਪੂ ਜੀ ਲਾਭ ਸਿੰਘ ਹੋਰੀ, ਤੁਸੀਂ ਜਾਣਦੇ ਹੋ ਇਹਨਾਂ ਨੂੰ, ਕਿਸਾਨੀ ਮੋਰਚਾ ਲੱਗਿਆ ਉਦੋਂ ਵੀ ਇਹਨਾਂ ਨੇ ਦਿਨ ਰਾਤ ਇੱਕ ਕੀਤਾ ਕਿਸਾਨੀ ਹੱਕਾਂ ਦੇ ਲਈ, ਮੰਗਾਂ ਦੇ ਲਈ। ਇਹ ਦਿਨ ਰਾਤ ਸੜਕਾਂ ਤੇ ਬੈਠੇ ਰਹੇ ਨੇ, ਚੰਡੀਗੜ੍ਹ ਬੈਠੇ ਰਹੇ ਨੇ। ਇਸੇ ਤਰੀਕੇ ਨਾਲ ਜਦੋਂ ਸੱਤ ਤਰੀਕ ਨੂੰ ਇਹਨਾਂ ਨੂੰ ਮੋਰਚੇ ਦਾ ਪਤਾ ਲੱਗਿਆ ਕਿ ਬੰਦੀ ਸਿੰਘਾਂ ਲਈ ਮੋਰਚਾ ਲੱਗ ਰਿਹਾ, ਉਸੇ ਦਿਨ ਇਹ ਆਪਦਾ ਘਰ-ਬਾਰ ਛੱਡ ਕੇ ਫੇਰ ਇੱਥੇ ਆ ਕੇ ਬਹਿ ਗਏ ਸਾਡੇ ਕੋਲੇ ਕਿ ਅਸੀਂ ਬੰਦੀ ਸਿੰਘਾਂ ਦੀ ਗੱਲ ਕਰਨੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦੀ ਗੱਲ ਕਰਨੀ ਹੈ, ਬਹਿਬਲ ਕਲਾਂ ਗੋਲੀਕਾਂਡ 'ਚ ਜਿਹੜੇ ਨੌਜਵਾਨਾਂ ਦੇ ਗੋਲੀਆਂ ਮਾਰੀ ਗਈਆਂ ਉਹਨਾਂ ਦੀ ਗੱਲ ਕਰਨੀ ਹੈ, ਉਹਨਾਂ ਦੇ ਇਨਸਾਫ ਦੀ ਗੱਲ ਕਰਨੀ ਹੈ। ਸੋ ਇਹਨਾਂ ਦਾ ਜਿਹੜਾ ਮਨ ਦੇ ਵਿੱਚ ਆਇਆ ਕਿ ਇੰਨੇ ਟਾਈਮ ਤੋਂ ਇਹ ਬੰਦੇ ਬੈਠੇ ਨੇ, ਸਾਡੀ ਕੌਮ ਬੈਠੀ ਹੈ, ਇਨਸਾਫ ਨਹੀਂ ਮਿਲ ਰਿਹਾ, ਕਿਉਂ ਨਾ ਭੁੱਖ ਹੜਤਾਲ ਸ਼ੁਰੂ ਕੀਤੀ ਜਾਵੇ।
ਜੀ ਜੀ
ਸੋ ਇਹਨਾਂ ਇਹਨਾਂ ਨੇ ਦਰਦ ਵਿੱਚ ਆ ਕੇ ਇਹ ਅੱਜ ਅੱਠ ਵਜੇ ਸਿਰਫ ਕੇਵਲ ਹਲੇ ਅੜਤਾਲੀ ਘੰਟੇ ਵਾਸਤੇ ਚੇਤਾਵਨੀ ਦੇ ਤੌਰ ਤੇ ਇਹਨਾਂ ਨੇ ਭੁੱਖ ਹੜਤਾਲ ਸ਼ੁਰੂ ਕੀਤੀ ਹੈ।
ਜੀ ਜੀ ਤਾਂ ਬਾਪੂ ਲਾਭ ਸਿੰਘ ਵੱਲੋਂ ਅੱਜ ਜਿਹੜੀ ਭੁੱਖ ਹੜਤਾਲ ਦੀ ਸ਼ੁਰੂਆਤ ਕੀਤੀ ਗਈ ਹੈ, ਭਾਈ ਸਾਹਿਬ ਜੀ ਤੁਸੀਂ ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਸਰਕਾਰ ਦਾ ਕਹਿੰਦੇ ਰਵੱਈਆ ਹੈ ਉਹ ਸਹੀ ਨਹੀਂ ਹੈਗਾ, ਤਾਂ ਸਰਕਾਰ ਜਿਹੜਾ ਕੰਮ ਕਰ ਰਹੀ ਹੈ ਉਸ ਤੋਂ ਸੰਤੁਸ਼ਟ ਨਹੀਂ ਹੈਗੇ ਜਾਂ ਫਿਰ ਲੱਗਦਾ ਕਿ ਗੋਲ ਹੋ ਰਹੀ ਹੈ ਗੱਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸਾਹਿਬ, ਰਵੱਈਆ ਤਾਂ ਬਿਲਕੁਲ ਸਰਕਾਰ ਦਾ ਗਲਤ ਚੱਲ ਰਿਹਾ ਹੈ, ਸਾਰੀਆਂ ਗੋਲਮੋਲ ਗੱਲਾਂ ਕੀਤੀਆਂ ਜਾ ਰਹੀਆਂ। ਔਰ ਵੱਡੀ ਗੱਲ ਜਿਹੜੀ ਭਾਈ ਸਾਹਿਬ ਨੇ ਵੀ ਕੀਤੀ ਸੀ ਵੀ ਉਹ ਜਿਹੜਾ ਆਪਣਾ ਅਮਿਤ ਸ਼ਾਹ ਹੈ, ਹੋਮ ਮਿਨਿਸਟਰ ਆਫ ਇੰਡੀਆ, ਉਹਨੇ ਸਪਸ਼ਟ ਕਿਹਾ ਵੀ ਅਸੀਂ ਬੰਦੇ ਤੁਹਾਡੇ ਛੱਡਣੇ ਨਹੀਂ, ਕਿਉਂਕਿ ਇਹ ਜਿਨ੍ਹਾਂ ਨੂੰ ਪਛਤਾਚਾਪ ਹੀ ਨਹੀਂ ਹੈਗਾ ਤੇ ਉਹਨਾਂ ਨੂੰ ਆਪਾਂ ਕਾਹਦੇ ਲਈ ਛੱਡੀਏ। ਤੇ ਵੀਰ ਜੀ, ਪਛਤਾਚਾਪ ਕਾਹਦਾ? ਤੁਸੀਂ ਇੱਕ ਵਾਰੀ ਦਿੱਲੀ ਤਖਤ ਤੇ ਅਕਾਲ ਤਖਤ ਦੀ ਜੰਗ ਹੋਈ ਹੈ ਭਾਜੀ ਪੂਰੀ ਚੁਰਾਸੀ ਦੇ ਵਿੱਚ, ਇਹਨਾਂ ਵੀ ਆਪਣੀ ਵਾਹ ਲਾਤੀ, ਸਿੱਖਾਂ ਨੇ ਵੀ ਆਪਣੀ ਵਾਹ ਲਾਤੀ। ਪਚਾਨਵੇਂ ਦੇ ਆ ਕੇ ਜਦੋਂ ਹੱਦ ਹੋ ਗਈ ਤੇ ਇਹ ਗੁਰਸਿੱਖਾਂ ਨੇ, ਜਿਨ੍ਹਾਂ ਦੀ ਅਸੀਂ ਫੋਟੋਆਂ ਲੈ ਕੇ ਬੈਠੇ ਆ ਕਿ ਸਾਨੂੰ ਇਹ ਗੁਰਸਿੱਖ ਸਾਡੇ ਚਾਹੀਦੇ ਆ ਬਾਹਰ, ਤੇ ਉਹਨਾਂ ਨੇ ਫਿਰ ਜਿਹੜਾ ਆ ਬੇਅੰਤ ਸਿੰਘ ਗੱਡੀ ਚੜਾਉਣਾ ਪਿਆ, ਮਜਬੂਰੀ ਬਣ ਗਈ ਸਾਡੀ। ਪਰ ਅੱਜ ਫਿਰ ਅਸੀਂ ਪੀਸਫੁਲੀ ਬੈਠੇ ਆ। ਜੇ ਉਹ ਕਹਿੰਦੇ ਆ ਕਿ ਲਾਅ ਐਂਡ ਆਰਡਰ ਮੇਨਟੇਨ ਕਰਨਾ, ਤੇ ਅਸੀਂ ਕਿਹੜਾ ਤੋੜਿਆ, ਸਾਲ ਹੋ ਗਿਆ ਅਸੀਂ ਇੱਥੇ ਬੈਠੇ ਆ, ਬੜਾ ਪੀਸਫੁਲੀ ਬੈਠੇ ਆ। ਹੜਤਾਲ ਤੋਂ ਬਿਨਾਂ ਸਾਡੇ ਕੋਲ ਰਹਿ ਕੀ ਜਾਂਦਾ? ਬਜ਼ੁਰਗ ਬੰਦਾ ਹੈ ਸਾਡਾ ਬਾਪੂ ਲਾਭ ਸਿੰਘ, ਹਨਾ, ਤੇ ਬਜ਼ੁਰਗਾਂ ਕੋਲ ਕੀ ਰਹਿ ਜਾਂਦਾ ਹੜਤਾਲ ਤੋਂ ਬਿਨਾਂ? ਇੱਕ ਸਿਰਫ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਭੁੱਖ ਹੜਤਾਲ ਦੇ ਬਹਾਨੇ ਕਿ ਭਾਈ ਜੀ ਤੁਸੀਂ ਠੀਕ ਨਹੀਂ ਕਰ ਰਹੇ ਸਾਡੇ ਨਾਲ। ਇਹ ਅਮਿਤ ਸ਼ਾਹ ਹੋਰਾਂ ਨੂੰ ਇਹਨਾਂ ਨੂੰ ਸੋਚਣਾ ਚਾਹੀਦਾ, ਕਹਿ ਕੁਛ ਰਹੇ ਨੇ, ਕਰ ਕੁਛ ਰਹੇ ਨੇ। ਔਰ ਕਹੀ ਜਾਂਦੇ ਨੇ ਸਿੱਖਾਂ ਨੂੰ ਅਸੀਂ ਬਹੁਤ ਪਿਆਰ ਕਰਦੇ ਹਾਂ, ਪਰ ਇਹਨਾਂ ਦੀ ਵੀਰ ਜੀ ਨੀਤ ਬਦਨੀਤ ਹੈ।
ਤੁਹਾਨੂੰ ਕੀ ਲੱਗਦਾ ਇਸ ਦਾ ਹੱਲ ਕਿਵੇਂ ਨਿਕਲੇਗਾ? ਹੁਣ ਤਾਂ ਸਾਲ ਵੀ ਹੋ ਗਿਆ ਬੈਠਿਆਂ ਨੂੰ, ਹੁਣ ਤੱਕ ਕੀ ਹੱਲ ਹੋਇਆ ਤਾਂ ਅੱਗੇ ਕੀ ਹੱਲ ਨਿਕਲੇਗਾ?
ਵੀਰ ਜੀ, ਹਾਲਤ ਤਾਂ ਦੇਖੋ ਤੁਹਾਡੇ ਸਾਹਮਣੇ ਹੀ ਆ। ਤਿੰਨ ਸਿੰਘ ਸਾਡੇ ਛੱਡੇ ਆ, ਗੁਰਮੀਤ ਸਿੰਘ, ਸ਼ਮਸ਼ੇਰ ਸਿੰਘ ਜੀ ਤੇ ਲਖਵਿੰਦਰ ਸਿੰਘ ਨਾਰੰਗਵਾਲ, ਹਨਾ? ਤੇ ਉਹਨਾਂ ਦਾ ਬੜਾ ਪੋਜ਼ਿਟਿਵ ਰਿਹਾ। ਤੇ ਬਾਕੀ ਜਿਹੜੀ ਤੁਹਾਨੂੰ ਵੀ ਪਤਾ ਹੈ ਬਿਗ ਸ਼ਾਟਸ ਨੇ ਜਿਹੜੇ, ਉਹ ਪਰਮਜੀਤ ਸਿੰਘ ਭਿਉਰੇ ਦੀ ਗੱਲ ਚੱਲ ਰਹੀ ਹੈ, ਜਗਤਾਰ ਸਿੰਘ ਤਾਰੇ ਦੀ ਚੱਲ ਰਹੀ ਹੈ, ਖਾਸ ਕਰਕੇ ਜਥੇਦਾਰ ਜਗਤਾਰ ਸਿੰਘ ਹਵਾਰਾ, ਹਨਾ? ਤੇ ਜਦੋਂ ਇਹਨਾਂ ਨੇ ਕਿਹਾ ਆ ਕਿ ਜਿਹੜਾ ਜਿੰਦਾ ਸ਼ਹੀਦ ਨੇ ਸਾਡੇ ਭਾਈ ਸਾਹਿਬ ਭਾਈ ਬਲਵੰਤ ਸਿੰਘ ਰਾਜੋਆਣਾ, ਉਹਨਾਂ ਦਾ ਇਹ ਕਿਹਾ ਅਮਿਤ ਸ਼ਾਹ ਨੇ ਕਿ ਇਹਨੂੰ ਮਾਫੀ ਨਹੀਂ, ਬਾਕੀਆਂ ਦਾ ਕੀ ਕਰਨਾ? ਬਾਕੀਆਂ ਬਾਰੇ ਤੇ ਤੁਸੀਂ ਗੱਲ ਹੀ ਨਹੀਂ ਕੀਤੀ, ਠੀਕ ਹੈ ਨਾ ਜੀ? ਜੇ ਉਹਨਾਂ ਦੀ ਲਾਈਫ ਇੰਪ੍ਰਿਜ਼ਨਮੈਂਟ ਹੈਗੀ ਹੈ, ਤੀਹ ਤੀਹ ਬੱਤੀ ਬੱਤੀ ਸਾਲ ਉਹਨਾਂ ਨੇ ਕੱਢ ਲਏ ਹੈ, ਸਜ਼ਾ ਤੁਹਾਡੀ ਅਦਾਲਤ ਨੇ ਦੇ ਦਿੱਤੀ ਹੈ, ਤੇ ਹੁਣ ਕਿਹੜਾ ਪਸ਼ਚਾਤਾਪ ਭਾਲਦੇ ਹੋ ਜੀ? ਇਹ ਤੇ ਸਜ਼ਾ ਤੋਂ ਪਹਿਲੇ ਇਹ ਤੇ ਅਮਿਤ ਸ਼ਾਹ ਜੀ ਨੂੰ ਚਾਹੀਦਾ ਹੈਗਾ, ਜਿਹੜਾ ਉਦੋਂ ਹੋਮ ਮਿਨਿਸਟਰ ਹੁੰਦਾ ਤੇ ਪਚਾਨਵੇਂ ਚ ਕਹਿੰਦਾ ਕਿ ਇਹਨਾਂ ਨੂੰ ਪਸ਼ਚਾਤਾਪ ਕਰਨਾ ਚਾਹੀਦਾ, ਉਹ ਤਾਂ ਗੱਲ ਚੰਗੀ ਲੱਗਦੀ, ਪਰ ਅੱਜ ਤੀਹ ਸਾਲ ਬਾਅਦ ਤੁਸੀਂ ਕਹਿ ਰਹੇ ਹੋ ਪਸ਼ਚਾਤਾਪ ਕਾਹਦਾ ਜੀ? ਉਹਨਾਂ ਨੇ ਤੇ ਸਜ਼ਾ ਪੂਰੀ ਕਰ ਲਈ ਹੈ, ਤੇ ਸੋ ਇਹਨਾਂ ਨੂੰ ਤੁਰੰਤ ਛੱਡਣਾ ਚਾਹੀਦਾ। ਜੇ ਅਮਿਤ ਸ਼ਾਹ ਹੋਰੀ ਚਾਹੁੰਦੇ ਆ, ਜੇ ਨਰਿੰਦਰ ਮੋਦੀ ਚਾਹੁੰਦਾ, ਵਾਕਈ ਜੇ ਸਿੱਖਾਂ ਦੇ ਹੱਕ 'ਚ ਹੈਗੇ ਨੇ ਲੋਕ, ਇਹਨਾਂ ਨੂੰ ਪੱਗਾਂ ਬੰਨਣੀਆਂ ਤੇ ਆ ਗਈਆਂ, ਪਰ ਇਹਨਾਂ ਨੂੰ ਚਾਹੀਦਾ ਬੰਦੇ ਵੀ ਛੱਡੋ, ਉਸ ਤੋਂ ਬਿਨਾਂ ਤੁਹਾਡੀ ਬੰਦ ਖਲਾਸੀ ਨਹੀਂ ਹੋਣੀ।
ਕੀ ਲੱਗਦਾ ਕਿ ਹੁਣ ਬਾਪੂ ਜੀ ਭੁੱਖ ਹੜਤਾਲ ਤੇ ਬੈਠੇ ਨੇ, ਇਸ ਤੋਂ ਬਾਅਦ ਇਹ ਅੜਤਾਲੀ ਘੰਟੇ ਦਾ ਸਮਾਂ ਹੈ, ਇਸ ਨੂੰ ਵਧਾਇਆ ਜਾ ਸਕਦਾ? ਕੋਈ ਗੱਲ ਵੀ ਸੁਣੇਗਾ ਕਿ ਇੱਥੇ ਜਾਂ ਫਿਰ ਇਸ ਤਰੀਕੇ ਨਾਲ ਖਤਮ ਕੀਤੀ ਜਾਏਗੀ ਭੁੱਖ ਹੜਤਾਲ?
ਇਹ ਤਾਂ ਬਿਲਕੁਲ ਸਾਰੇ ਵੱਡੇ ਜਿਹੜੇ ਸੁਹਿਰਦ ਨੇ ਬਾਪੂ ਬਾਪੂ ਜੀ ਨਾਲ, ਉਹਨਾਂ ਨਾਲ ਬਹਿ ਕੇ ਸਲਾਹ ਹੋਏਗੀ ਵੀ ਅੱਗੇ ਦੀ ਰਣਨੀਤੀ ਕੀ ਹੈਗੀ ਆ। ਪਰ ਇਹ ਜ਼ਰੂਰ ਹੈਗਾ ਵੀ ਆਪਾਂ ਹੁਣ ਢਿੱਲੇ ਬਹਿਣ ਵਾਲੇ ਨਹੀਂ ਹੈਗੇ। ਇੱਕ ਸਾਲ ਹੋ ਗਿਆ ਵੀਰ ਜੀ, ਤੁਸੀਂ ਜਿੱਦਾਂ ਕਿਹਾ ਸਾਰੀਆਂ ਰੁੱਤਾਂ ਹੰਢਾ ਲੀਆਂ, ਇੰਨੀ ਠੰਡ ਦੇ ਵਿੱਚ ਨੱਬੇ ਸਾਲ ਦਾ ਬਜ਼ੁਰਗ ਅੱਜ ਭੁੱਖ ਹੜਤਾਲ ਲੈ ਕੇ ਬੈਠਾ ਹੈ। ਤੇ ਜੇ ਕਹਿੰਦੇ ਨੇ ਕਿ ਸਿੱਖ ਜਿਹੜੇ ਨੇ ਭਾਰਤ ਦੇ ਵਸਨੀਕ ਨੇ, ਆ ਕੇ ਪਤਾ ਕਰੋ ਬਜ਼ੁਰਗਾਂ ਦਾ। ਜੇ ਤੁਸੀਂ ਚਾਹੁੰਦੇ ਹੋ, ਆਪਾਂ ਤੇ ਇੱਕੋ ਗੱਲ ਕਹੀਏ, ਸਾਨੂੰ ਬਰਾਬਰ ਦਾ ਸ਼ਹਿਰੀ ਬਣਾ ਕੇ ਰੱਖੋ ਨਾ, ਵਿਤਕਰਾ ਕਿਉਂ ਕਰ ਰਹੇ ਆ ਸਿੱਖਾਂ ਨਾਲ? ਇਸ ਕਰਕੇ ਇਹ ਦੋਗਲੀ ਨੀਤੀ ਜਿਹੜੀ ਆ ਨਹੀਂ ਚੱਲੇਗੀ। ਐਵੇਂ ਲੱਗਦਾ ਵੀਰ ਜੀ, ਇਹ ਜਿਹੜਾ ਗੰਜੂ ਹੈ ਅਮਿਤ ਅਮਿਤ ਸ਼ਾਹ, ਐਵੇਂ ਲੱਗਦਾ ਜਿਵੇਂ ਅਹਿਮਦ ਸ਼ਾਹ ਅਬਦਾਲੀ ਦਾ ਵੰਸ਼ਜ ਹੁੰਦਾ। ਇਹਨਾਂ ਦੀ ਗੱਲਾਂ ਤੋਂ ਲੱਗਦਾ ਵੀ ਜਿਵੇਂ ਅਹਿਮਦ ਸ਼ਾਹ ਦਾ ਇਹ ਜਿਹੜਾ ਆ ਉਹ ਉਹਨਾਂ ਦਾ ਹੀ ਪੋਤਰਾ ਦੋਤਰਾ ਹੈਗਾ ਤੇ ਉਹੀ ਕੰਮ ਕਰ ਰਹੇ ਆ। ਸੋ ਇਹਨਾਂ ਨੂੰ ਚਾਹੀਦਾ ਹੈਗਾ ਭਾਈ ਜੀ ਵੀ ਆਪਣਾ ਬੰਦੇ ਛੱਡੋ ਸਾਡੇ, ਅਸੀਂ ਵੀ ਬੜੇ ਪਿਆਰ ਨਾਲ ਰਹਿਣਾ ਚਾਹੁੰਦੇ ਆ, ਇਸ ਦੇਸ਼ 'ਚ ਰਹਿਣਾ ਚਾਹੁੰਦੇ ਆ, ਤੇ ਸਾਨੂੰ ਪਿਆਰ ਨਾਲ ਰਹਿਣ ਦਿੱਤਾ ਜਾਵੇ।
ਜੀ ਜੀ। ਤਾਂ ਅੱਜ ਬਾਪੂ ਲਾਭ ਸਿੰਘ ਹੋਰੀ ਭੁੱਖ ਹੜਤਾਲ ਦੇ ਉੱਤੇ ਬੈਠੇ ਹੋਏ ਨੇ, ਤਾਂ ਅੜਤਾਲੀ ਘੰਟਿਆਂ ਦਾ ਸਮਾਂ ਹੈ। ਤਾਂ ਇਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਬੰਦੀ ਸਿੰਘ ਰਿਹਾ ਨਹੀਂ ਕੀਤੇ ਜਾਂਦੇ, ਅੱਗੇ ਕੀ ਡਿਸੀਜਨ ਲੈਣੇ ਨੇ ਉਹ ਆਉਣ ਵਾਲਾ ਸਮਾਂ ਦੱਸੇਗਾ। ਵਿਚਾਰ ਜ਼ਰੂਰ ਸਾਂਝੇ ਕਰਿਓ। ਕੈਮਰਾ ਸਹਿਯੋਗ ਦੇਸੀ ਸੁਖਵਿੰਦਰ, ਧੰਨਵਾਦ।